ਜਿਹੜੇ ਲੋਕਾਂ ਤੋਂ ਤੀਹ ਤੀਹ ਹਜ਼ਾਰ, ਚਾਲੀ ਚਾਲੀ ਜਾਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਲਿਆ ਸੀ ਨਾ ਮੱਝਾਂ ਦੇ ਨਾਂ ਤੇ ਲੋਨ ਕਰਨ ਦਾ, ਉਹ ਹੁਣ ਇੱਕ ਵਾਰੀ ਫੇਰ ਲੁੱਟੇ ਜਾ ਰਹੇ ਨੇ। ਕਿਵੇਂ ਲੁੱਟੇ ਜਾ ਰਹੇ ਨੇ, ਉਹ ਵੀ ਦੱਸਾਂਗੇ। ਲੋਨ ਨਹੀਂ ਸੀ, ਇੱਕ ਲੱਖ ਸੱਠ ਹਜ਼ਾਰ ਦੀ ਲਿਮਟ, ਇੱਕ ਲੱਖ ਸੱਠ ਹਜ਼ਾਰ ਦੇ ਵਿੱਚੋਂ ਕਹਿੰਦੇ ਸੀ ਵੀ ਸੱਠ ਹਜ਼ਾਰ ਮਾਫ ਹੋ ਜਾਊਗਾ, ਲੱਖ ਰੁਪਈਆ ਰਹਿ ਜਾਊਗਾ। ਮੱਝਾਂ ਦੇ ਲੋਨ ਦੇ ਨਾਂ ਤੇ ਇੱਕ ਵੱਡੀ ਲੁੱਟ ਪਹਿਲਾਂ ਹੋਈ ਸੀ, ਉਹਦਾ ਅਸੀਂ ਪਰਦਾ ਫਾਸ਼ ਕੀਤਾ ਸੀ ਤੇ ਉਹ ਪਰਦਾ ਫਾਸ਼ ਹੋਣ ਤੋਂ ਬਾਅਦ ਕੁਝ ਕਰਪਟ ਬੈਂਕ ਅਧਿਕਾਰੀਆਂ ਤੇ ਇਨਕੁਆਰੀ ਵੀ ਖੁੱਲੀ ਹੈ, ਉਹਨਾਂ ਨੂੰ ਹਰਜਾਨੇ ਵੀ ਪੈ ਚੁੱਕੇ ਨੇ। ਪਟਿਆਲਾ ਦੀ ਕਹਾਣੀ ਹੈ, ਐਸ ਬੀ ਆਈ ਬੈਂਕ ਵੱਲੋਂ ਮੱਝਾਂ ਦੇ ਨਾਂ ਤੇ ਉੱਤੇ ਜਿਹੜੇ ਲੋਨ ਕੀਤੇ ਗਏ ਨੇ, ਉਹ ਮੱਝਾਂ ਤੇ ਲੋਨ ਹੈ ਹੀ ਨਹੀਂ, ਕਿਉਂਕਿ ਐਸ ਬੀ ਆਈ ਬੈਂਕ ਨੇ ਸਾਰੇ ਜਿਨ੍ਹਾਂ ਨੇ ਇਹ ਲਿਮਟ ਕਰਾਈ ਸੀ, ਉਹਦੇ ਵਿੱਚੋਂ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਨੂੰ ਡਿਫਾਲਟਰ ਕਰਕੇ ਕੋਰਟ 'ਚ ਕੇਸ ਲਾਤਾ। ਕੋਰਟ ਤੋਂ ਸੰਮਣ ਵੀ ਆ ਗਏ ਕਈਆਂ ਨੂੰ। ਸੰਮਣ ਜਿਨ੍ਹਾਂ ਨੂੰ ਆਏ ਨੇ ਤਾਂ ਉਹਨਾਂ ਦੀ ਕਿਵੇਂ ਲੁੱਟ ਹੋ ਰਹੀ ਹੈ, ਉਹ ਵੀ ਦੱਸਦੇ ਆ। ਚਾਰ ਸੌ ਨਹੀਂ, ਪੰਜ ਸੌ ਨਹੀਂ, ਹਜ਼ਾਰ ਨਹੀਂ, ਮੈਨੂੰ ਲੱਗਦਾ ਦਸ ਹਜ਼ਾਰ ਐਸੇ ਕੇਸ ਹੋਣੇ ਜਿਹੜੇ ਮੱਝਾਂ ਦੇ ਨਾਂ ਦੇ ਉੱਤੇ ਜਿਹੜੇ ਲੋਕਾਂ ਦਾ ਲੋਨ ਕੀਤਾ ਹੈ। ਜਿਹੜੇ ਕਰਪਟ ਅਧਿਕਾਰੀ ਨੇ ਬੈਂਕ ਦੇ, ਉਹਨਾਂ ਨੇ ਅੱਗੇ ਡੀਲਰ ਰੱਖੇ ਸੀ ਆਪਣੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਮੂਹਰੇ ਜਿਹੜੇ ਚਮਚੇ ਰੱਖੇ ਸੀ, ਉਹ ਪ੍ਰਾਈਵੇਟ ਬੰਦੇ। ਉਹਨਾਂ ਨੇ ਪਹਿਲਾਂ ਉਦੋਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੇ ਵਿੱਚ ਜਿਹੜਾ ਗਰੀਬ ਬੰਦਾ ਸੀ ਜਿਹਨੇ ਲੋਨ ਕਰਵਾਇਆ, ਉਦੋਂ ਲੁੱਟੇ, ਹੁਣ ਫੇਰ ਲੁੱਟ ਰਹੇ ਨੇ। ਕਹਿੰਦੇ ਆਓ ਤੁਹਾਨੂੰ ਵਕੀਲ ਕਰਕੇ ਦਿੰਨੇ ਆ। ਜੇ ਵਕੀਲ ਦਸ ਹਜ਼ਾਰ ਰੁਪਇਆ ਲੈ ਰਿਹਾ ਨਾ, ਵਕੀਲ ਨੂੰ ਕਹਿੰਦੇ ਤੂੰ ਪੰਦਰਾਂ ਹਜ਼ਾਰ ਲੈ ਲਈ, ਅਸੀਂ ਅੱਗੋਂ ਪੱਚੀ ਲਵਾਂਗੇ, ਦਸ ਅਸੀਂ ਰੱਖਾਂਗੇ। ਉਹ ਫਿਰ ਹੁਣ ਤਾਂ ਸ਼ਰਮ ਕਰ ਲਓ। ਸਰਕਾਰਾਂ ਸਕੀਮਾਂ ਦਿੰਦੀਆਂ ਨੇ ਲੋਕਾਂ ਵਾਸਤੇ, ਪਰ ਉਹਦਾ ਫਾਇਦਾ ਚੁੱਕਦੇ ਨੇ ਸਰਕਾਰੀ ਅਧਿਕਾਰੀ, ਜਿਹੜੇ ਬੈਂਕਾਂ ਦੇ ਵਿੱਚ ਫਰਾਡ ਬੰਦੇ ਬੈਠੇ ਨੇ, ਨਾਲ ਕਿਸੇ ਨਾ ਕਿਸੇ ਏਜੰਟ ਦੇ ਮਿਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀਆਂ ਜੇਬਾਂ ਭਰਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਦੇ ਸਿਬਲ ਖਰਾਬ ਹੁੰਦੇ ਨੇ ਤੇ ਜਾਂ ਲੋਨ ਨਹੀਂ ਭਰਿਆ ਜਾਂਦਾ। ਇਸ ਕਰਕੇ ਅੱਜ ਅਸੀਂ ਐਪੀਸੋਡ ਇਹ ਬਣਾਇਆ ਵੀ ਵੀਰੋ, ਪਹਿਲਾਂ ਵੀ ਲੁੱਟੇ ਗਏ, ਉੱਤੋਂ ਹੁਣ ਬੈਂਕ ਨੇ ਕੋਰਟ ਦਾ ਰੁਖ ਕਰ ਲਿਆ। ਕੋਰਟ ਦੇ ਵਿੱਚ ਆਪਾਂ ਇਹ ਬੈਂਕ ਦਾ ਸਾਹਮਣਾ ਕਰਾਂਗੇ, ਉਹਦੇ ਵਕੀਲ ਦੀ ਜਿਹੜਾ ਟਾਕਰਾ ਕਰੂਗਾ ਆਪਣਾ ਵਕੀਲ ਹੀ ਕਰੂਗਾ, ਪਰ ਉਹ ਵਕੀਲ ਨੂੰ ਸਿੱਧੇ ਜਾ ਕੇ ਮਿਲੋ, ਡਾਇਰੈਕਟ ਜਾ ਕੇ ਮਿਲੋ, ਤਾਂ ਜੋ ਹੁਣ ਆ ਫੇਰ ਇੱਕ ਵਾਰੀ ਜਿਹੜੇ ਪਹਿਲਾਂ ਲੋਨ ਕਰਾਉਣ ਚ ਮੂਹਰੇ ਸੀ, ਹੁਣ ਵਕੀਲ ਕਰਾਉਣ ਚ ਮੂਹਰੇ ਹੋਏ ਪਏ ਨੇ। ਸਾਡੇ ਪਿੰਡ ਜਿਵੇਂ ਸਤਨਾਮ ਸੀ, ਮੇਰੇ ਨਾਲ ਵੀ ਗੱਲ ਕੀਤੀ ਸੀ ਆਨੰਦ ਦੇ ਬਾਰੇ ਚ। ਆਨੰਦ ਜੀ ਦਾ ਹੁਣ ਕੇਸ ਚੱਲ ਰਿਹਾ, ਮਤਲਬ ਇਨਕੁਆਇਰੀ ਚੱਲ ਰਹੀ ਹੈ ਵੀ ਤੁਹਾਡੇ ਪੈਸੇ ਮੁੜਵਾ ਦਿੰਨੇ ਆ ਅਸੀਂ, ਜਿਹੜੇ ਤੁਹਾਡੇ ਬੰਦਿਆਂ ਦੇ ਇੱਕ ਦੋ ਲੋਨ ਹੈ ਉਹ ਪੈਸੇ ਮੁੜਵਾ ਦਿੰਨੇ ਆ। ਅਸੀਂ ਕਿਹਾ ਨਹੀਂ, ਤੂੰ ਸਾਰੇ ਬੰਦਿਆਂ ਦੇ ਪੈਸੇ ਮੁੜਵਾ ਤਾਂ ਅਸੀਂ ਖਬਰ ਨਹੀਂ ਚਲਾਵਾਂਗੇ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਦੋਸਤੋ, ਪਿਛਲੇ ਸਮੇਂ ਦੌਰਾਨ ਇੱਕ ਵੱਡੀ ਜਿਹੜਾ ਘੁਟਾਲਾ ਹੋਇਆ ਸੀ ਉਹ ਅਸੀਂ ਨਸ਼ਰ ਕੀਤਾ ਸੀ। ਉਹਦੇ ਵਿੱਚ ਕੁਝ ਐਸ ਬੀ ਆਈ ਬੈਂਕ ਦੇ ਅਧਿਕਾਰੀ ਸੀ ਜਿਹੜੇ ਸ਼ਾਮਲ ਸੀ, ਜਿਹੜੇ ਲੋਕਾਂ ਨੂੰ ਇੱਕ ਮਤਲਬ ਭੁਲੇਖੇ ਦੇ ਵਿੱਚ ਪਾ ਕੇ ਜਾਂ ਕਿਸ ਕਨਫਿਊਜ਼ਨ ਕਰਕੇ ਕ੍ਰੀਏਟ ਨਾ ਇਹਨਾਂ ਨੇ ਲੋਕਾਂ ਨੂੰ ਕਿਵੇਂ ਲੁੱਟਿਆ। ਮਤਲਬ ਘੱਟੋ ਘੱਟ ਪੰਜ ਸੱਤ ਹਜ਼ਾਰ, ਦਸ ਹਜ਼ਾਰ ਹੀ ਹੋ ਸਕਦਾ, ਦਸ ਹਜ਼ਾਰ ਕੇਸ ਹੋਣੇ, ਜਿਹਦੇ ਵਿੱਚੋਂ ਪੱਚੀ ਹਜ਼ਾਰ ਤੋਂ ਤੀਹ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੋਕਾਂ ਤੋਂ ਲੈ ਕੇ ਉਹ ਬੈਂਕਾਂ ਦੀ ਲਿਮਟ ਕੀਤੀ ਸੀ ਜਿਹੜੀ ਮੱਝਾਂ ਦੇ ਨਾਂ ਤੇ। ਫਿਰ ਅਸੀਂ ਐਪੀਸੋਡ 'ਚ ਦੱਸਿਆ ਸੀ ਵੀ ਉਹ ਪਸ਼ੂਆਂ ਦੇ ਨਾਂ ਤੇ ਲਿਮਟ ਨਹੀਂ ਹੈਗੀ, ਚਾਰੇ ਦੇ ਨਾਂ ਤੇ ਲਿਮਟ ਹੈ। ਜੇ ਕਿਸੇ ਦੇ ਪਸ਼ੂ ਮਰ ਵੀ ਗਏ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਬੀਮੇ ਵੀ ਕਰਤੇ, ਦਸ ਦਸ ਹਜ਼ਾਰ ਰੁਪਏ ਦਾ ਬੀਮਾ ਵੀ ਕਰਤਾ। ਮਤਲਬ ਲੋਕਾਂ ਨੂੰ ਕਿਹਾ ਗਿਆ ਸੀ ਵੀ ਇੱਕ ਲੱਖ ਸੱਠ ਹਜ਼ਾਰ ਦੇ ਆਉਣਗੇ, ਇਹ ਲਿਮਟ ਆਊਗੀ ਜਾਂ ਲੋਨ ਜੋ ਵੀ ਉਦੋਂ ਕਿਹਾ, ਜਿਹਦੇ ਵਿੱਚੋਂ ਸੱਠ ਹਜ਼ਾਰ ਤਾਂ ਮਾਫ ਹੀ ਹੋ ਜਾਣਾ। ਸਾਰੀਆਂ ਕਹਾਣੀਆਂ ਮੈਂ ਪਹਿਲਾਂ ਦੱਸ ਚੁੱਕਿਆ, ਉਹ ਲੋਕਾਂ ਨੂੰ ਕਿਵੇਂ ਲੁੱਟਿਆ, ਅਸੀਂ ਖਬਰਾਂ ਵੀ ਦਿਖਾਈਆਂ, ਕਿਸੇ ਤੋਂ ਤੀਹ ਹਜ਼ਾਰ ਲੈ ਲਿਆ, ਕਿਸੇ ਨੂੰ, ਮਤਲਬ ਉਹੀ ਲੋਕਾਂ ਨੂੰ ਭਰਮ ਭੁਲੇਖੇ 'ਚ ਪਾਇਆ ਗਿਆ। ਸੱਠ ਹਜ਼ਾਰ ਮਾਫ ਹੋ ਜਾਊਗਾ, ਸਾਲ ਦਾ ਜਿਹੜਾ ਚਾਰ ਕੁ ਹਜ਼ਾਰ ਵਿਆਜ ਹੈ ਵੀਰੋ, ਹੁਣ ਬਾਰਾਂ ਚੌਦਾਂ ਹਜ਼ਾਰ ਰੁਪਏ ਦਾ ਸਾਲ ਦਾ ਵਿਆਜ ਹੈ, ਮਾਫੀ ਕਿਸੇ ਨੂੰ ਨਹੀਂ ਮਿਲ ਰਹੀ। ਇਸ ਕਰਕੇ ਲੋਕ ਨੇ ਜਿਹੜੇ ਕੋਈ ਵੀ ਆ, ਚਾਹੇ ਮੈਂ ਆ, ਜਦੋਂ ਆਪਾਂ ਨੂੰ ਕੋਈ ਬੈਂਕ ਅਧਿਕਾਰੀ ਆ ਕੇ ਕਹਿੰਦਾ ਵੀ ਯਾਰ ਸਰਕਾਰ ਦੀ ਪਾਲਿਸੀ ਹੈ, ਸਰਕਾਰ ਯਾਰ ਤੁਹਾਨੂੰ ਇੰਨੇ ਪੈਸੇ ਦੇ ਰਹੀ ਆ, ਆਪਾਂ ਹਰ ਬੰਦਾ ਬਿਨਾਂ ਸੋਚੇ ਸਮਝੇ ਅਧਿਕਾਰੀ ਦੇ ਉੱਤੇ ਭਰੋਸਾ ਕਰਦਾ, ਜਾਂ ਜਿਹੜਾ ਸਾਡਾ ਕੋਈ ਨਜ਼ਦੀਕੀ ਹੁੰਦਾ, ਜਿਹੜਾ ਉਹਨਾਂ ਦਾ ਡੀਲਰ ਬਣਿਆ ਹੁੰਦਾ ਵਿੱਚ। ਸਾਡੇ ਪਿੰਡ ਜਿਵੇਂ ਸਤਨਾਮ ਸੀ, ਮੇਰੇ ਨਾਲ ਵੀ ਗੱਲ ਕੀਤੀ ਸੀ ਆਨੰਦ ਦੇ ਬਾਰੇ ਚ, ਆਨੰਦ ਜੀ ਦਾ ਹੁਣ ਕੇਸ ਚੱਲ ਰਿਹਾ ਹੈ, ਮਤਲਬ ਇਨਕੁਆਇਰੀ ਚੱਲ ਰਹੀ ਹੈ, ਵੀ ਤੁਹਾਡੇ ਪੈਸੇ ਮੁੜਵਾ ਦਿੰਦੇ ਹਾਂ ਅਸੀਂ, ਜਿਹੜੇ ਤੁਹਾਡੇ ਬੰਦਿਆਂ ਦੇ ਇੱਕ ਦੋ ਲੋਨ ਹੈ ਉਹ ਪੈਸੇ ਮੁੜਵਾ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਤੂੰ ਸਾਰੇ ਬੰਦਿਆਂ ਦੇ ਪੈਸੇ ਮੁੜਵਾ ਤਾਂ ਅਸੀਂ ਖਬਰ ਨਹੀਂ ਚਲਾਵਾਂਗੇ। ਪਰ ਨਹੀਂ, ਹੁਣ ਲੱਗਦਾ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ, ਕਿਉਂਕਿ ਇਹ ਵੀ ਪਤਾ ਲੱਗਿਆ ਵੀ ਜਦੋਂ ਇਨਕੁਆਇਰੀ ਖੁੱਲੀ, ਜਦੋਂ ਪੰਜਾਬ ਦੇ ਅਫਸਰ ਆਏ ਆਡਿਟ ਕਰਨ, ਇਹਨਾਂ ਦੀ ਇਨਕੁਆਇਰੀ ਕਰਨ, ਤਾਂ ਉਹ ਸਾਰੇ ਇਹਨਾਂ ਨੇ ਮੈਨੇਜ ਕਰ ਲਏ ਸੀ। ਫਿਰ ਇਹਨਾਂ ਦੀ ਇਨਕੁਆਇਰੀ ਵੱਡੇ ਪੱਧਰ ਤੇ ਬੰਬੇ ਤੋਂ, ਮਹਾਰਾਸ਼ਟਰ ਤੋਂ, ਜਿੱਥੇ ਵੀ ਐਸ ਬੀ ਆਈ ਦੀ ਕੋਈ ਵੱਡੀ ਬ੍ਰਾਂਚ ਹੈ ਉੱਥੋਂ ਹੋ ਰਹੀ ਹੈ। ਉੱਥੇ ਇਹਨਾਂ ਨੂੰ ਜੁਰਮਾਨਾ ਵੀ ਪੈ ਚੁੱਕਿਆ ਹੈ, ਗਿਲਟੀ ਸਾਬਤ ਹੋ ਚੁੱਕੇ ਨੇ। ਪਰ ਹੁਣ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ, ਗੱਲਾਂ ਮੈਂ ਸਾਰੀਆਂ ਪਹਿਲਾਂ ਦੱਸ ਚੁੱਕਿਆ ਹਾਂ। ਇੱਕ ਤਾਂ ਵਕੀਲ ਨੂੰ ਡਾਇਰੈਕਟ ਮਿਲੋ, ਮੈਨੂੰ ਸੰਪਰਕ ਕਰ ਲਓ, ਇਕਾਨਵੇਂ ਤਰਵੰਜਾ ਤੇਈ ਟ੍ਰਿਪਲ ਜ਼ੀਰੋ ਪੰਜ ਨੰਬਰ ਸਾਡਾ ਵਿੱਚ ਚੱਲਦਾ ਵੀ ਹੈ। ਮੈਂ ਵਕੀਲ ਦਾ ਵੀ ਪਾ ਦਿੰਦਾ ਨੰਬਰ, ਵਕੀਲ ਸਾਹਿਬ ਦਾ ਨਾਮ ਲਿਖ ਦਿੰਦੇ ਆ, ਨੰਬਰ ਲਿਖ ਦਿੰਦੇ ਆ, ਡਾਇਰੈਕਟ ਮਿਲ ਲਓ ਜਾ ਕੇ। ਯਾਰ ਕਿੱਡੀ ਕੁ ਗੱਲ ਹੈ, ਤੁਸੀਂ ਹਰ ਕੰਮ ਦੇ ਵਿੱਚ ਜਦੋਂ ਆਪਾਂ ਕੋਈ ਵਿਚੋਲਾ ਪਾਉਂਦੇ ਆ ਤਾਂ ਉੱਥੇ ਆਪਾਂ ਭਾਵੇਂ ਰਿਸ਼ਤਾ ਹੋਵੇ ਭਾਵੇਂ ਕਿਤੇ ਵੀ ਹੋਈਏ, ਜਦੋਂ ਵਿਚੋਲਾ ਵਿੱਚ ਪੈ ਗਿਆ ਤਾਂ ਉਹਨਾਂ ਰੱਖਦਾ ਹੀ ਰੱਖਦਾ, ਦੋਨੇ ਤਰ੍ਹਾਂ ਨੂੰ ਲੁੱਟ ਜਾਂਦਾ ਵਿਚੋਲਾ। ਇਹ ਲੋਕਾਂ ਨੇ ਸਰਕਾਰੀ ਅਧਿਕਾਰੀਆਂ ਤੇ ਵਿਚੋਲਿਆਂ ਨਾਲ ਤਾਂ ਸਾਨੂੰ ਲੁੱਟਿਆ, ਤੁਹਾਨੂੰ ਲੁੱਟਿਆ, ਨਾ ਸਰਕਾਰ ਲੁੱਟਤੀ ਕਰੋੜਾਂ ਰੁਪਏ 'ਚ। ਉਹ ਇਹ ਕਈ ਕਰੋੜ ਰੁਪਈਆ ਲੁੱਟ ਕੇ ਮਤਲਬ ਲੈ ਗਏ ਆ ਤੀਹ ਤੀਹ ਹਜ਼ਾਰ ਦੇ ਨਾਲ, ਤੁਸੀਂ ਹਿਸਾਬ ਲਾ ਕੇ ਦੇਖ ਲਿਓ।
ਹੁਣ ਕੋਰਟ ਦੇ ਵਿੱਚ ਵੀਰੋ ਸੰਮਣ ਆ ਰਹੇ ਨੇ, ਔਰ ਜੇ ਤੁਸੀਂ ਇੱਕ ਤਰੀਕ ਦੇ ਕਹਿੰਦੇ ਅਸੀਂ ਕਿਹੜਾ ਸੰਮਣ ਫੜਿਆ, ਧਿਆਨ ਨਾਲ ਸੁਣ ਲਿਓ, ਤਾਂ ਕੋਰਟ ਐਕਸ ਪਾਰਟੀ ਕਰ ਦਿੰਦੀ ਹੈ ਵੀ ਬੰਦਾ ਤਾਂ ਆਇਆ ਨਹੀਂ ਬਾਈ ਜੀ, ਕੋਰਟ ਨੇ ਫੈਸਲਾ ਬੈਂਕ ਦੇ ਹੱਕ 'ਚ ਸੁਣਾ ਦੇਣਾ। ਇਸ ਕਰਕੇ ਤੁਸੀਂ ਸਾਰੇ ਜਿਨ੍ਹਾਂ ਦੇ ਵੀ ਇਹ ਕੇਸ ਲੱਗੇ ਨੇ ਐਸ ਬੀ ਆਈ ਬੈਂਕ ਦੇ ਮੱਝਾਂ ਵਾਲੇ ਜਿਹਨੂੰ ਲੋਨ ਕਹਿੰਦੇ ਆ, ਉਹ ਐਕਸ ਪਾਰਟੀ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਵਕੀਲ ਨੂੰ ਮਿਲ ਲਓ। ਆਹ ਨੰਬਰ ਵਿੱਚ ਚਲਾਇਆ ਹੋਇਆ ਤੇ ਹੁਣ ਵੀ ਵਿਚੋਲਾ ਨੇ ਵਿੱਚ ਪਾਇਓ, ਤੁਹਾਨੂੰ ਉੱਥੇ ਜੋ ਵੀ ਫੀਸ ਹੈ ਡਾਇਰੈਕਟ ਜਾ ਕੇ ਗੱਲ ਕਰੋ ਵਕੀਲ ਸਾਹਿਬ ਨਾਲ ਜਾਂ ਸਾਨੂੰ ਸੰਪਰਕ ਕਰ ਲਿਓ। ਅੱਜ ਮਕਸਦ ਇਹੀ ਸੀ ਵੀ ਪਹਿਲਾਂ ਅਸੀਂ ਇਹ ਲਿਮਟ ਲੈਣ ਵੇਲੇ ਲੁੱਟੇ ਗਏ, ਹੁਣ ਬੈਂਕਾਂ ਨੇ ਸਾਡੇ ਤੇ ਕੇਸ ਕਰਤੇ, ਹੁਣ ਅਸੀਂ ਫੇਰ ਲੁੱਟੇ ਜਾ ਰਹੇ ਹਾਂ। ਸ਼ਾਤਰ ਦਿਮਾਗ ਦੇਖੋ, ਕਹਿੰਦੇ ਵੀ ਲੁੱਟਣਾ ਚਾਹੀਦਾ, ਕਿਸੇ ਨਾ ਕਿਸੇ ਤਰ੍ਹਾਂ ਲੁੱਟ ਹੀ ਲੈਂਦਾ। ਹੁਣ ਆਪਾਂ ਬਚਣਾ, ਆਪਾਂ ਹੀ ਆਪਣੇ ਦਿਮਾਗ ਨਾਲ ਬਚਣਾ। ਵੀਰੋ ਵਕੀਲ ਸਾਹਿਬ ਕੋਲੇ ਜਾਓ, ਕੇਸ ਨੂੰ ਭੁਗਤੋ। ਤਾਂ ਆਪਾਂ ਬੇਨਤੀ ਕਰੀਏ ਜੱਜ ਸਾਹਿਬ ਨੂੰ ਵੀ ਜੱਜ ਸਾਹਿਬ, ਇਹਨਾਂ ਨੇ ਸਾਨੂੰ ਭੁਲੇਖੇ ਦੇ ਵਿੱਚ ਪਾ ਕੇ, ਭਰਮਾਂ 'ਚ ਪਾ ਕੇ, ਸਬਜ਼ ਬਾਗ ਦਿਖਾ ਕੇ ਇਹ ਲੋਨ ਕੀਤੇ ਨੇ, ਅਸੀਂ ਭਰਨ ਨੂੰ ਤਿਆਰ ਹਾਂ। ਮਹੀਨੇ ਦਾ ਪੰਜ ਸੌ ਹਜ਼ਾਰ ਰੁਪਇਆ ਜੋ ਕੋਰਟ ਕਹੂਗੀ, ਜਿਸ ਤਰੀਕੇ ਨਾਲ ਗਰੀਬ ਬੰਦਾ ਕੋਈ ਭਰ ਸਕਦਾ ਉਵੇਂ ਆਪਾਂ ਭਰ ਸਕਾਂਗੇ। ਇੱਕ ਲੱਖ ਸੱਠ ਦੇ ਇਹਨਾਂ ਨੇ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਰੁਪਇਆ ਲੋਕਾਂ ਵੱਲ ਬਣਾਇਆ ਪਿਆ। ਸਰਕਾਰ ਨੂੰ ਵੀ ਇਹਨਾਂ ਨੇ ਰਗੜਾ ਲਵਾਤਾ ਇਹ ਅਧਿਕਾਰੀਆਂ ਨੇ ਤੇ ਲੋਕਾਂ ਨੂੰ ਵੀ। ਹੁਣ ਦੇਖਣਾ ਹੋਰ ਵੀ ਇਹਨਾਂ ਦੀ ਦੁਬਾਰਾ ਇਨਕੁਆਇਰੀ ਹੋਵੇ, ਨਿਰਪੱਖ ਜਾਂਚ ਏਜੰਸੀ ਤੋਂ ਜਦੋਂ ਇਨਕੁਆਇਰੀ ਹੋਊਗੀ ਫਿਰ ਦੋ ਚਾਰ ਸੌ ਕੇਸਾਂ ਦਾ ਨਹੀਂ ਹਜ਼ਾਰਾਂ ਕੇਸਾਂ ਦਾ ਪਰਦਾ ਖੁੱਲੂਗਾ, ਤਾਂ ਆਨੰਦ ਵਰਗਿਆਂ ਨੂੰ ਪਤਾ ਲੱਗੂਗਾ ਵੀ ਲੋਕਾਂ ਨਾਲ ਤੇ ਸਰਕਾਰ ਨਾਲ ਠੱਗੀ ਕਿਵੇਂ ਮਾਰੀਦੀ ਹੈ। ਅਸੀਂ ਵੀ ਕੋਰਟ ਦੇ ਵਿੱਚ ਸਾਡੇ ਵਕੀਲ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਨੂੰ ਪਾਰਟੀ ਬਣਾਇਆ ਜਾਵੇ, ਜਿਨ੍ਹਾਂ ਨੇ ਸਾਰੇ ਫੇਕ ਡਾਕੂਮੈਂਟ ਲਾਏ ਨੇ ਉਹ ਸਾਰਿਆਂ ਨੂੰ ਖਿੱਚਿਆ ਜਾਵੇ। ਸਤਿ ਸ੍ਰੀ ਅਕਾਲ।